ਹਰ ਆਉਂਦੇ ਜਾਂਦੇ ਵਾਹਨ ਦੀ ਤਲਾਸ਼ੀ ਲੈ ਰਹੇ ਜਵਾਨਾਂ ਦੀਆਂ ਇਹ ਤਸਵੀਰਾਂ Pathankot ਵਿੱਚ ਭਾਰਤ ਪਾਕਿਸਤਾਨ ਸਰਹੱਦ ਉੱਤੇ ਪੈਂਦੇ ਕਥਲੌਰ ਪੁਲ ਦੀਆਂ ਨੇ। ਇਹ ਪੁਲ ਥਾਣਾ ਤਾਰਾਗੜ੍ਹ ਦੇ ਅਧੀਨ ਆਉਂਦਾ ਏ। ਪੁਲ ਤੇ ਸੁਰੱਖਿਆ ਦੇ ਮੱਦੇਨਜ਼ਰ ਚਾਰ ਸੀਸੀਟੀਵੀ ਕੈਮਰੇ ਲਾਏ ਗਏ ਨੇ, ਜੋ ਹਰ ਸ਼ੱਕੀ ਗਤੀਵਿਧੀ ਦੇ ਉੱਤੇ ਨਜ਼ਰ ਰੱਖਣਗੇ। ਰਾਤ ਵੇਲੇ ਰੌਸ਼ਨੀ ਦੀ ਦਿੱਕਤ ਨਾ ਹੋਵੇ, ਇਸ ਲਈ ਬਾਰਾਂ ਸੋਲਰ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਗਿਆ ਏ। ਪੁਲ ਤੇ ਚੌਵੀ ਘੰਟੇ ਨਾਕਾ ਰਹੇਗਾ, ਜਿਸ ਵਿੱਚ ਪੁਲਿਸ ਤੇ ਫੌਜ ਦੇ ਜਵਾਨ ਤਾਇਨਾਤ ਰਹਿਣਗੇ।
ਸੁਰੱਖਿਆ ਦੇ ਮੱਦੇਨਜ਼ਰ ਇਹ ਬੜਾ ਇੰਪੋਰਟੈਂਟ ਤੇ ਸਟ੍ਰੈਟਜੀਕਲ ਪੁਲ ਹੈਗਾ। ਇਸ ਬ੍ਰਿਜ ਤੇ ਅਸੀਂ ਹੁਣ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਦੇ ਸਹਿਯੋਗ ਨਾਲ ਬਾਰਾਂ ਸੋਲਰ ਲਾਈਟਸ ਲੱਗੀਆਂ, ਚਾਰ ਹੋਰ ਲੱਗਣ ਜਾ ਰਹੀਆਂ। ਉਹਦੇ ਨਾਲ ਨਾਲ ਅਸੀਂ ਹੁਣ ਇੱਕ ਜਨਰੇਟਰ ਸੈਂਕਸ਼ਨ ਕਰਾਇਆ ਹੈਗਾ ਉੱਥੇ ਅਸੀਂ, ਤਾਂ ਕਿ ਜਿੰਨੀਆਂ ਬਾਕੀ ਲਾਈਟਸ ਹੈਗੀਆਂ, ਸਾਡੇ ਕੈਮਰੇ ਲੱਗੇ ਹੈ, ਕੰਪਿਊਟਰ ਲੱਗਾ ਹੈਗਾ, ਕੈਮਰੇਜ਼ ਨੇ, ਕੰਪਿਊਟਰ ਹੈ, ਸਭ ਕੁਝ ਹੈਗਾ, ਉਹ ਵੀ ਅਸੀਂ ਉੱਥੇ ਜਨਰੇਟਰ ਲਗਾਉਣ ਜਾ ਰਹੇ ਹਾਂ। ਐਂਡ ਆਮ ਸ਼ੋਰ ਕਿ ਇਹਦੇ ਨਾਲ ਸਾਨੂੰ ਜਿਹੜੀ ਘੁਸਪੈਠ ਰੋਕਣ 'ਚ ਜਾਂ ਮਾੜੇ ਅਨਸਰਾਂ ਦੀ ਇਸ ਪਾਸੇ ਆਮਦ ਰਫਤ ਹੈਗੀ ਹੈ, ਉਹਨੂੰ ਚੈੱਕ ਕਰਨ 'ਚ ਕਾਫੀ ਮਦਦ ਮਿਲੇਗੀ।
Pathankot ਏਅਰਬੇਸ ਤੇ ਦੀਨਾਨਗਰ ਵਿੱਚ ਹੋਏ ਦਹਿਸ਼ਤਗਰਦੀ ਹਮਲਿਆਂ ਤੋਂ ਬਾਅਦ ਸਰਹੱਦੀ ਇਲਾਕਿਆਂ ਦੇ ਵਿੱਚ ਸੁਰੱਖਿਆ ਪ੍ਰਬੰਧ ਹਰ ਤਰ੍ਹਾਂ ਨਾਲ ਪੁਖਤਾ ਕੀਤੇ ਜਾ ਰਹੇ ਨੇ। ਕਥਲੌਰ ਪੁਲ ਤੇ ਲਾਏ ਗਏ ਸੀਸੀਟੀਵੀ ਕੈਮਰੇ ਤੇ ਸੋਲਰ ਲਾਈਟਾਂ ਵੀ ਇਸੇ ਦਾ ਹੀ ਹਿੱਸਾ ਨੇ।